ਸਤਿ ਸ਼੍ਰੀ ਅਕਾਲ, ਜੈ ਹਿੰਦ। ਮੇਰੇ ਭੈਣਾਂ, ਭਰਾਵਾਂ, ਮਾਤਾਵਾਂ, ਬਜ਼ੁਰਗਾਂ ਨੂੰ ਮੇਰੇ ਵੱਲੋਂ ਨਿਮਰਤਾ ਸਹਿਤ ਬੇਨਤੀ ਹੈ ਕਿ ਅੱਜ ਕੁਦਰਤ ਵੱਲੋਂ ਜੋ ਪੰਜਾਬ ਅੱਜ ਹੜ੍ਹਾਂ ਦੀ ਮਾਰ ਹੇਠ ਸੰਕਟ ਵਿੱਚ ਗੁਜ਼ਰ ਰਿਹਾ ਹੈ, ਅਸੀਂ ਰਲ ਮਿਲ ਕੇ ਅੱਜ ਹੰਭਲਾ ਮਾਰੀਏ ਜਾਂ ਉਹਨਾਂ ਤੱਕ ਅਸੀਂ ਪਹੁੰਚ ਕਰੀਏ ਜੋ ਕਈ ਦਿਨਾਂ ਤੋਂ ਪਾਣੀ ਦੇ ਵਿੱਚ ਆਪਣਾ ਦਿਨ ਰਾਤ ਸਮਾਂ ਗੁਜ਼ਾਰ ਰਹੇ ਹਨ, ਤੇ ਸਾਨੂੰ ਉਹਨਾਂ ਦੀ ਮਦਦ ਵਾਸਤੇ ਉੱਥੇ ਤੱਕ ਪਹੁੰਚ ਕਰਨੀ ਚਾਹੀਦੀ ਹਨ ਕਿ ਅਸੀਂ ਸਾਰੇ ਰਲ ਮਿਲ ਕੇ ਤਿਲ ਫੁੱਲ ਜੋ ਵੀ ਤੁਹਾਡੇ ਕੋਲ ਸਰਦਾ ਬਣਦਾ ਹੈ, ਉਹ ਅਸੀਂ ਸਾਰੇ ਰਲ ਮਿਲ ਕੇ ਇਕੱਠਾ ਕਰਕੇ ਜਿੱਥੇ ਜਿੱਥੇ ਵੀ ਸੰਕਟ ਆਇਆ ਹੈ, ਉੱਥੇ ਤੱਕ ਖਾਣ ਪੀਣ ਦੀਆਂ ਵਸਤਾਂ, ਦਵਾਈਆਂ, ਕੱਪੜਾ ਲੀੜਾ ਅਤੇ ਪਸ਼ੂਆਂ ਦੇ ਚਾਰੇ ਦਾ ਪ੍ਰਬੰਧ ਕਰਕੇ ਉੱਥੇ ਤੱਕ ਪਹੁੰਚਾਈਏ, ਤਾਂ ਕਿ ਉਹ ਇਸ ਔਖੀ ਘੜੀ ਨੂੰ ਸਹਿਣ ਕਰ ਸਕਣ। ਕਿਉਂਕਿ ਹਮੇਸ਼ਾ ਹੀ ਬਾਣੀ ਵਿੱਚ ਲਿਖਿਆ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਤੇ ਸਾਨੂੰ ਆਪਣੀ ਕਿਰਤ ਕਮਾਈ ਵਿੱਚੋਂ ਦਾਨ ਕਰਨਾ ਬਹੁਤ ਜ਼ਰੂਰੀ ਹੈ। ਦਾਨ ਕੀਤਿਆਂ ਕਦੀ ਘਟਦਾ ਨਹੀਂ, ਹਮੇਸ਼ਾ ਵੱਧਦਾ ਹੈ। ਤੇ ਜੇ ਅੱਜ ਅਸੀਂ ਕਿਸੇ ਦੀ ਮਦਦ ਕਰਾਂਗੇ, ਕੱਲ੍ਹ ਆਉਣ ਵਾਲੇ ਸਮੇਂ ਨਾਲ ਸਾਡੇ ਤੇ ਵੀ ਇਹੋ ਜਿਹਾ ਸੰਕਟ ਆ ਸਕਦਾ ਆ। ਤੇ ਜੇ ਅਸੀਂ ਕਿਸੇ ਦੀ ਮਦਦ ਕਰਦੇ ਹਾਂ, ਕੱਲ੍ਹ ਨੂੰ ਹੋਰ ਭੈਣ ਭਰਾ ਸਾਡੇ ਵੀ ਔਖੀ ਘੜੀ ਦੇ ਵਿੱਚ ਆ ਕੇ ਸਾਡਾ ਸਾਥ ਦੇਣਗੇ। ਆਪਾਂ ਉਹਨਾਂ ਜਥੇਬੰਦੀਆਂ ਨਾਲ ਮੇਲ ਮਿਲਾਪ ਕਰਨਾ। ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਅੱਜ ਕੰਮ ਕਰ ਰਹੀਆਂ ਹਨ, ਉਹਨਾਂ ਤੱਕ ਪਹੁੰਚ ਕਰੀਏ। ਅਗਰ ਅਸੀਂ ਉੱਥੇ ਤੱਕ ਨਹੀਂ ਜਾ ਸਕਦੇ, ਪਰ ਜਥੇਬੰਦੀਆਂ ਨਾਲ ਮਿਲ ਕੇ ਉਹਨਾਂ ਤੱਕ ਜੋ ਤੁਹਾਡੇ ਕੋਲ ਸਰਦਾ ਵਰਦਾ ਸਮੱਗਰੀ ਦੇ ਤੌਰ 'ਤੇ ਉਹਨਾਂ ਨੂੰ ਪਹੁੰਚਾਓ। ਉਹ ਆਪਣੇ ਆਪ ਉਹਨਾਂ ਨੇ ਸੇਵਾ ਲਈ ਹੈ, ਉੱਥੇ ਤੱਕ ਉਹ ਤੁਹਾਡਾ ਤਿਲ ਫੁੱਲ ਜ਼ਰੂਰ ਭੇਜਣਗੇ। ਤਾਂ ਮੈਂ ਆਸ ਕਰਦਾ ਕਿ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਭੈਣਾਂ ਭਰਾਵਾਂ ਨਾਲ ਮਦਦ ਵਿੱਚ ਸ਼ਾਮਲ ਹੋਣਾ ਕਿ ਜਿਹੜੇ ਇਸ ਔਖੀ ਘੜੀ ਦੇ ਵਿੱਚ ਅੱਜ ਗੁਜ਼ਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।